ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ BSF ਨੇ ਪਾਕਿਸਤਾਨ ਦੀ ਇੱਕ ਨਾਪਾਕ ਸਾਜ਼ਿਸ਼ ਨੂੰ ਨਾਕਾਮ ਕਰਦਿਆਂ ਹਥਿਆਰਾਂ ਸਣੇ ਡਰੋਨ ਬਰਾਮਦ ਕੀਤਾ ਹੈ। ਇਸ ਦੌਰਾਨ BSF ਜਵਾਨਾਂ ਨੇ ਤਕਰੀਬਨ 3 ਰੌਂਦ ਫਾਇਰ ਕੀਤੇ। ਫਾਜ਼ਿਲਕਾ ਵਿੱਚ BSF ਦੀ 66 ਬਟਾਲੀਅਨ ਦੇ ਅਧਿਕਾਰੀ MS Randhawa ਨੇ ਦੱਸਿਆ ਕਿ ਬੀਤੀ ਰਾਤ ਸਰਹੱਦ ਨੇੜੇ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਦੀ ਹਲਚਲ ਤੋਂ ਬਾਅਦ ਮੁਸਤੈਦ ਜਵਾਨਾਂ ਨੇ ਫਾਇਰਿੰਗ ਕਰਕੇ ਡਰੋਨ ਨੂੰ ਸੁੱਟ ਲਿਆ ਸੀ। ਅੱਜ ਤਲਾਸ਼ੀ ਮੁਹਿੰਮ ਦੌਰਾਨ 3 ਪਿਸਤੌਲ, 7 ਮੈਗਜ਼ੀਨ ਅਤੇ ਇੱਕ ਡਰੋਨ ਬਰਾਮਦ ਕੀਤਾ ਗਿਆ ਹੈ। ਬਰਾਮਦ ਕੀਤਾ ਗਿਆ ਡਰੋਨ ਅਤੇ 2 ਪਿਸਤੌਲਾਂ ਚੀਨ 'ਚ ਬਣੀਆਂ ਹੋਈਆਂ ਨੇ, ਜਦਕਿ ਇੱਕ ਪਿਸਤੌਲ ਇਟਲੀ ਦੀ ਏ।
ਤੇ ਸਾਡੇ ਜਵਾਨ ਨੇ ਜਦੋਂ ਡਰੋਨ ਦੀ ਮੂਵਮੈਂਟ ਦੇਖੀ ਤੇ ਉਹਦੇ ਉੱਤੇ ਫਾਇਰ ਕੀਤਾ ਤੇ ਨਾਲ ਹੀ ਨਾਲ ਜਿਹੜੇ ਸਾਡੇ BSF ਦੇ ਆਪਣੇ ਇਕਵਿਪਮੈਂਟਸ ਨੇ, ਜਿਹੜੇ ਐਂਟੀ ਡਰੋਨ ਸਿਸਟਮ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਐਕਟੀਵੇਟ ਕੀਤਾ ਤੇ ਉਹਦੇ ਬਾਅਦ ਸਾਡਾ ਤਾਲਮੇਲ ਆਪਣੇ SSOC ਨਾਲ ਹੋਇਆ ਤੇ ਅਸੀਂ ਮਾਰਨਿੰਗ ਅਸੀਂ ਰਿਕਵਰੀ ਕੀਤੀ ਹੈ ਜੁਆਇੰਟ ਆਪਰੇਸ਼ਨ 'ਚ BSF ਤੇ SSOC ਨੇ। ਤੇ ਇਹਦੇ 'ਚ ਸਾਡੇ ਕੋਲ ਇੱਕ ਡਰੋਨ ਜਿਹੜਾ ਕਿ ਕੈਰੀਅਰ ਸੀ, ਨਾਲ ਸਾਡੇ ਕੋਲ ਤਿੰਨ ਪਿਸਟਲ ਹੈ, ਜਿਹਦੇ 'ਚ ਦੋ ਸਟਾਰ ਮੇਡ ਚਾਈਨਾ ਮੇਡ ਹੈ ਤੇ ਇੱਕ ਬਰੇਟਾ ਵਾ ਤੇ ਸੱਤ ਮੈਗਜ਼ੀਨਾਂ ਆ ਅਸੀਂ ਰਿਕਵਰ ਕੀਤੀਆਂ ਵਾ।